ਹਾਂ।
ਨਹੀਂ, ਫਿਰ ਘਰ ਦੇ ਵੀ ਡਾਕਟਰ ਹੁੰਦੇ ਨੇ, ਉਹਨਾਂ ਨੂੰ ਕਿ ਡਾਕਟਰ ਮੰਨਦੇ ਨਹੀਂ ਹੈਗੇ?
ਚਲੋ ਜੀ, ਫਿਰ ਤੁਹਾਨੂੰ ਪਤਾ ਗਾ ਵੀ ਕਹਿਣਾ ਸਾਰਾ ਕੁਝ ਪੈਂਦਾ ਗਾ, ਘਰ ਦੇ ਵੀ ਕਹਿੰਦੇ ਨੇ ਕਿ ਸਾਰਾ ਕਹਿੰਦੇ ਤਾਂ ਸਹੀ ਨੇ, ਮਤਲਬ ਕਿ ਆਪਦਾ ਮਨ ਨਹੀਂ ਖੜਦਾ।
ਜਦੋਂ ਤੁਸੀਂ ਪੀਂਦੇ ਹੋਵੋਗੇ, ਤੁਹਾਡੇ ਘਰ ਦੇ, ਤੁਹਾਡੇ ਵਾਈਫ, ਘਰ ਵਾਲੇ ਰੋਕਦੇ ਟੋਕਦੇ ਹੋਣਗੇ, ਕੀ ਮਾਹੌਲ ਹੁੰਦਾ ਘਰ ਦਾ?
ਮਾਹੌਲ ਖਰਾਬ ਆ ਜੀ, ਖਰਾਬ ਸੀਗਾ, ਹੁਣ ਮਾੜਾ ਜਿਹਾ ਸਹੀ ਹੋਇਆ। ਇਹ ਦਵਾਈ ਨੇ ਚੱਲ ਸਹੀ ਕਰਤਾ।
ਠੀਕ ਆ। ਇੱਕ ਮਤਲਬ ਕਿਹੋ ਜਿਹਾ ਇਹ ਦਵਾਈ ਦਾ ਟੇਸਟ ਹੈ ਜੀ?
ਇਹ ਦਵਾਈ ਦਾ ਟੇਸਟ ਥੋੜ੍ਹਾ ਜਿਹਾ, ਮਤਲਬ ਕਿ ਦਵਾਈ ਤਾਂ ਬਹੁਤ ਵਧੀਆ ਇਹ, ਨਾ ਤਾਂ ਘਬਰਾਹਟ ਹੋਣ ਦਿੰਦੀ ਆ, ਨਾ ਕੁਛ ਹੋਰ ਕਰ ਦਿੰਦੀ ਆ। ਥੋੜ੍ਹੀ ਜਿਹੀ ਇੱਕ ਇਹਦੇ ਵਿੱਚ ਪ੍ਰੋਬਲਮ ਆ, ਇੱਕ ਕਬਜ਼ੀ ਤਾਂ ਥੋੜ੍ਹੀ ਜਿਹੀ ਕਰਦੀ ਆ ਇਹ। ਉਹ ਡਾਕਟਰ ਸਾਹਿਬ ਸਾਨੂੰ ਉਹਦੇ ਨਾਲ ਪੱਤਾ ਲਾ ਕੇ ਦੇ ਦਿੰਦੇ ਨੇ।
ਠੀਕ। ਹੋਰ ਵੀ ਮਰੀਜ਼ ਆਉਂਦੇ ਨੇ, ਮਤਲਬ ਉਹਨਾਂ ਨੂੰ ਪਤਾ ਲੱਗੇ ਵੀ ਦਵਾਈ ਕਿਹੋ ਜਿਹੀ, ਮਿੱਠੀ, ਬੱਕ-ਬੱਕੀ, ਕਿਹੋ ਜਿਹੀ ਆ ਮਤਲਬ?
ਹੈ ਤਾਂ ਕੌੜੀ ਹੈ ਜੀ।
ਅੱਛਾ, ਦਵਾਈ ਨੂੰ ਤੁਸੀਂ ਕੌੜੀ ਕਹਿ ਰਹੇ ਹੋ, ਜਿਹੜੀ ਬੋਤਲਾਂ ਦੀਆਂ ਬੋਤਲਾਂ ਪੀਂਦੇ ਸੀ, ਡੱਬੇ ਡੱਬੇ, ਉਹ ਮਿੱਠੀ ਹੁੰਦੀ ਸੀ ਜੀ?
ਉਹ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਆ, ਜਦ ਕਰਮ ਮਾੜੇ ਹੁੰਦੇ ਨੇ, ਸਾਰਾ ਕੁਛ ਕਰਨਾ ਧਰਨਾ ਪੈਂਦਾ ਗਾ। ਕਬੀਲਦਾਰੀ ਵੀ ਹੁੰਦੀ ਆ, ਹੁਣ ਜ਼ਿਮੀਂਦਾਰਾਂ ਕੋਲ ਕੋਈ ਐਡੀ ਆਮਦਨ ਨਹੀਂ ਹੈਗੀ।
ਜੀ, ਇੱਕ ਤੁਸੀਂ ਕਬੀਲਦਾਰੀ ਦੀ ਗੱਲ ਕਰ ਰਹੇ ਹੋ, ਫਿਰ ਕਬੀਲਦਾਰੀ ਵੀ ਜੋ ਟੈਨਸ਼ਨ ਹੁੰਦੀ ਹੈ, ਪੈਸੇ ਫਿਰ ਉਹ ਤਾਂ ਬੋਤਲਾਂ ਦੀ ਬੋਤਲਾਂ ਵਿੱਚ ਉੱਡ ਜਾਂਦੇ ਹੋਣਗੇ ਜਿੰਨੇ ਕਮਾਉਂਦੇ ਹੋਣਗੇ।
ਉਹ ਤਾਂ ਹੀ ਉੱਡਦੀ ਨੇ ਹੁਣ, ਉਹ ਤਾਂ ਪਤੀ ਆ ਤੁਹਾਨੂੰ।
ਠੀਕ ਆ। ਹੁਣ ਬਾਈ ਜੀ, ਜਿਹੜੇ ਤੁਹਾਡੇ ਵਰਗੇ ਹੋਰ ਬੰਦੇ ਨੇ ਜਾਂ ਹੋਰ ਨਿੱਕੇ ਨਿੱਕੇ ਬੱਚੇ ਨੇ, ਉਹ ਵੀ ਲੱਗੇ ਹੋਏ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਆਪਦੇ ਤਨ ਤੇ ਪਿੰਡੇ ਤੇ ਹੰਢਾਈਆਂ ਨੇ ਇਹ ਚੀਜ਼ਾਂ ਸਾਰੀਆਂ?
ਹਾਂਜੀ ਹਾਂ, ਉਹਨਾਂ ਨੂੰ ਮੈਂ ਇਹੀ ਕਹਿਣਾ ਵੀ ਨਸ਼ੇ ਤੋਂ ਬਚੋ, ਵੀ ਨਸ਼ਾ ਬਹੁਤ ਮਾੜੀ ਚੀਜ਼ ਆ, ਵੀ ਕੁਛ ਖਾਓ ਨਾ, ਕੁਛ ਪੀਓ ਨਾ। ਨਹੀਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਕੋਈ ਇਹਦੇ ਵਿੱਚ ਕਿਸੇ ਨੇ ਕੁਛ ਕੱਢਿਆ ਨਹੀਂ, ਵੀ ਨਾ ਤਾਂ ਦਾਰੂ 'ਚ, ਨਾ ਭੁੱਕੀ 'ਚ, ਨਾ ਅਫੀਮ 'ਚ ਕਿਸੇ ਨੇ ਕੁਛ ਕੱਢਿਆ ਨਹੀਂ, ਵੀ ਬਚੋ ਜਿੰਨਾ ਬਚਿਆ ਜਾਂਦਾ। ਬਹੁਤ ਚਿੱਟਾ ਪੀ ਰਹੇ ਨੇ, ਹੋਰ ਕਰ ਰਹੇ ਨੇਗੇ, ਆਪਾਂ ਇਹ ਗੱਲਾਂ ਤੋਂ ਉਹਨਾਂ ਨੂੰ ਬਚਾਉਣੇ ਆ ਵੀ ਤੁਸੀਂ ਬਚੋ।
ਠੀਕ ਆ। ਤੁਸੀਂ ਹੁਣ ਇਹ ਕਹਿ ਰਹੇ ਹੋ ਵੀ ਤੁਸੀਂ ਦਵਾਈ ਖਾ ਰਹੇ ਹੋ, ਹੁਣ ਤੁਸੀਂ ਬਿਲਕੁਲ ਛੱਡ ਚੁੱਕੇ?
ਹਾਂਜੀ ਹਾਂ।
ਪੱਕਾ?
ਹਾਂਜੀ ਹਾਂ।
ਇਹ ਨਾ ਹੋਵੇ ਵੀ ਹੁਣ ਜਾ ਕੇ ਠੇਕੇ ਤੇ ਬੋਤਲ ਖੜਕਾ ਦੋ।
ਨਾ ਜੀ ਨਾ, ਆਹ ਡਾਕਟਰ ਸਾਹਿਬ ਖੜੇ।
ਕਿਸੇ ਦੇ ਡਰ ਡੂਰ ਤੋਂ ਤਾਂ ਨਹੀਂ ਬੋਲ ਰਹੇ, ਪੈਸੇ ਪੂਸੇ ਦੇ ਕੇ ਤਾਂ ਨਹੀਂ ਬਿਠਾਇਆ ਹੋਇਆ ਤੁਹਾਨੂੰ?
ਨਾ ਜੀ ਨਾ, ਕੋਈ ਪੈਸਾ ਨਹੀਂ ਦਿੱਤਾ, ਕੁਛ ਹੋਰ ਨਹੀਂ ਬੈਠਾ। ਤੇ ਇਹਨਾਂ ਨਾਲ ਤਾਂ ਜੀ ਐਡਾ ਕੁ ਸੀਗਾ ਜਦੋਂ ਦੇ ਡਾਕਟਰ ਸਾਹਿਬ ਆਏ ਨੇ। ਵੀ ਮਤਲਬ ਕਿ ਇਹਨਾਂ ਨੇ ਕਿਸੇ ਦਾ ਮਾੜਾ ਨਹੀਂ ਕਰਿਆ, ਹਰੇਕ ਨੂੰ ਵਧੀਆ ਰਾਹ ਤੇ ਪਾਉਂਦੇ ਨੇ ਵੀ ਤੂੰ ਦਾਰੂ ਛੱਡ ਦੇ, ਤੇਰਾ ਲੀਵਰ ਖਤਮ ਹੋ ਜੂ, ਤੇਰੇ ਲੀਵਰ 'ਚ ਪਾਣੀ ਪੈਣ ਲੱਗ ਜੂ, ਜਾਂ ਹੋ ਜੂ, ਇਹਦਾ ਵਧੀਆ ਗੱਲਾਂ ਸਿਖਾਉਂਦੇ ਨੇ।
ਠੀਕ ਆ। ਪੀਣ ਵੇਲੇ ਕੀ ਅਸਰ ਹੁੰਦਾ, ਦਵਾਈ ਛੱਡਣ ਤੋਂ ਬਾਅਦ ਫਿਰ ਕੀ ਅਸਰ ਆ, ਕੀ ਮਤਲਬ ਤੁਹਾਨੂੰ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਦਵਾਈ ਖਾਂਦੇ ਹੋ, ਕਿਵੇਂ ਫੀਲ ਹੁੰਦਾ ਸਰੀਰ ਨੂੰ?
ਇਹ ਸਰੀਰ ਦਾ ਹੀ ਫੀਲ ਆਇਆ, ਮਤਲਬ ਕਿ ਇਹ ਵਧੀਆ ਨੇ ਰਹੇ, ਉਹ ਇਹਨਾਂ ਬੇਟਾ ਖੜਾ ਗਾ ਤੇ ਡਾਕਟਰ ਸਾਹਿਬ ਖੜੇ ਨੇ, ਇਹ ਉਹਨਾਂ ਨੂੰ ਐਂ ਕਹਿੰਦੇ ਨੇ ਵੀ ਤੁਸੀਂ ਨਸ਼ਾ ਨਾ ਕਰੋ ਜਮੀ ਵੀ, ਡਾਕਟਰ ਸਾਹਿਬਾਂ ਦਾ ਪਹਿਲਾਂ ਤੋਂ ਇਹਨਾਂ ਨੂੰ ਪਤਾ ਗਾ।
ਹੂੰ ਹੂੰ
ਇਹ ਕਿਹੜਾ ਜੀ ਹੁਣ ਮਤਲਬ ਕਿ ਐਡੇ ਕੁ ਬੱਚੇ ਨੂੰ ਤਾਂ ਪਤਾ ਨਹੀਂ ਹੁੰਦਾ, ਸਾਡੀ ਉਮਰ ਤੋਂ ਵੀ ਪਹਿਲਾਂ ਆਏ ਹੋਏ ਨੇ।
ਹੂੰ ਹੂੰ ਠੀਕ ਹੈ।
ਇਹ ਗੱਲ ਕਹਿੰਦੇ ਨੇ ਵੀ ਤੁਸੀਂ ਨਸ਼ਾ ਨਾ ਕਰੋ ਕੋਈ ਵੀ,
ਜੀ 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 ਠੀਕ।
ਵੀ ਵਧੀਆ ਰਹੋਗੇ, ਤੁਹਾਡੇ ਲੀਵਰ 'ਚ ਪਾਣੀ ਪਊਗਾ ਜਾਂ ਤੁਹਾਨੂੰ ਸੋਜ ਆਊਗੀ ਜਾਂ ਕੁਛ ਹੋਰ ਹੋਊਗਾ।
ਜੀ। ਠੀਕ ਹੈ। ਬਾਈ ਜੀ, ਇੱਕ ਹੋਰ ਸਵਾਲ ਰਹੂਗਾ, ਮਾਫ ਕਰਨਾ। ਤੇ ਜਦੋਂ ਤੁਸੀਂ ਮਤਲਬ ਪੀਂਦੇ ਹੋ ਹਨਾ, ਕਹਿ ਦਿੰਦੇ ਹੋ ਘਰੇ, ਬਾਰ-ਬਾਰ ਕਹਿੰਦੇ ਵੀ ਰੋਕਦੇ ਹੋਣਗੇ ਤੁਹਾਨੂੰ ਵੀ ਅੱਜ ਨਹੀਂ ਮੈਂ ਪੀ ਕੇ ਆਉਂਦਾ ਹੈਗਾ, ਫਿਰ ਅਗਲੇ ਦਿਨ ਫੇਰ ਇਹ ਕੰਮ ਤਾਂ ਨਹੀਂ ਹੋਊਗਾ ਕਿਤੇ ਸਾਨੂੰ ਕਹੀ ਜਾਂਦੇ ਹੋ ਫੇਰ ਅਗਲੇ ਦਿਨ?
ਨਹੀਂ ਨਾ ਜੀ ਨਾ, ਇਹ ਕੰਮ ਨਹੀਂ। ਇਹਦਾ ਤਾਂ ਦਵਾਈ ਵਧੀਆ ਜੀ, ਇਹਦੇ ਨਾਲ ਜਾਂ ਘਬਰਾਹਟ ਨਹੀਂ ਹੁੰਦੀ, ਹੋਰ ਨਹੀਂ ਹੁੰਦੀ, ਤਾਂ ਕਰਕੇ ਵਧੀਆ ਚੱਲੀ।
ਹੂੰ ਹੂੰ ਠੀਕ ਠੀਕ ਹੈ, ਧੰਨਵਾਦ।